ਯੀਸ਼ੂ ਮਸੀਹ ਵਿੱਚ ਮੇਰੇ ਭਰਾਵੋ ਅਤੇ ਭੈਣੋ ਅਤੇ ਬੱਚਿਓ, ਸਾਰਿਆਂ ਨੂੰ ਜੈ ਯੀਸ਼ੂ ਦੀ। ਯੀਸ਼ੂ ਮਸੀਹ ਅਕਸਰ ਛੋਟੀਆਂ ਕਹਾਣੀਆਂ ਰਾਹੀਂ ਸਿਖਾਉਂਦੇ ਸਨ, ਜਿਨ੍ਹਾਂ ਨੂੰ ਅਸੀਂ ਉਪਮਾ ਕਹਿੰਦੇ ਹਾਂ। ਇਹ ਉਪਮਾ ਸਾਡੇ ਸੋਚ ਅਤੇ ਦਿਲ ਉਤੇ ਡੂੰਘਾ ਅਸਰ ਛੱਡਦੀਆਂ ਹਨ। ਅੱਜ ਦੀ ਇੰਜੀਲ ਵਿੱਚ ਇਹ ਬਹੁਤ ਜਾਣੀ ਪਛਾਣੀ ਕਹਾਣੀ ਆਉਂਦੀ ਹੈ, ਚੰਗੇ ਸਮਾਰਟਨ ਦੀ ਉਪਮਾ। ਇਹ ਕਹਾਣੀ ਬਹੁਤ ਲੋਕਾਂ ਨੂੰ ਪਤਾ ਹੋਵੇਗੀ। ਅਸੀਂ ਕਈ ਵਾਰੀ ਸਕੂਲ ਜਾਂ ਚਰਚ ਵਿੱਚ ਇਸ ਦਾ ਨਾਟਕ ਵੀ ਕੀਤਾ ਹੋਵੇਗਾ, ਪਰ ਅੱਜ ਅਸੀਂ ਇਸ ਕਹਾਣੀ ਨੂੰ ਤਿੰਨ ਵਿਅਕਤੀਆਂ ਦੀ ਸੋਚ ਦੇ ਰੂਪ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ। ਪਹਿਲਾ, ਡਾਕੂਆਂ ਦੀ ਸੋਚ, ਜੋ ਤੇਰਾ ਹੈ ਉਹ ਮੇਰਾ ਬਣਾਉਂਦਾ ਹੈ। ਇੰਜੀਲ ਅਨੁਸਾਰ ਇੱਕ ਆਦਮੀ ਜਰੂਸਲੇਮ ਤੋਂ ਜਰੀਕੋ ਨੂੰ ਜਾ ਰਿਹਾ ਸੀ। ਰਸਤੇ ਵਿੱਚ ਲੁਟੇਰੇ ਉਸ ਨੂੰ ਮਾਰਦੇ ਹਨ, ਉਸ ਦਾ ਸਾਮਾਨ ਲੈ ਜਾਂਦੇ ਹਨ ਅਤੇ ਉਸ ਨੂੰ ਅੱਧਾ ਮਰਾ ਛੱਡ ਦਿੰਦੇ ਹਨ। ਸਾਨੂੰ ਇਹ ਨਹੀਂ ਪਤਾ ਕਿ ਇਹ ਲੁਟੇਰੇ ਕੌਣ ਸਨ ਜਾਂ ਇਹ ਕੰਮ ਕਿਉਂ ਕਰ ਰਹੇ ਸਨ, ਪਰ ਉਹਨਾਂ ਦੀ ਸੋਚ ਸਾਫ਼ ਸੀ, ਜੋ ਕੁਝ ਤੇਰੇ ਕੋਲ ਹੈ ਉਹ ਮੈਨੂੰ ਚਾਹੀਦਾ ਹੈ, ਜ਼ਬਰ ਨਾਲ ਵੀ ਲੈ ਲਵਾਂਗਾ। ਅਸੀਂ ਵੀ ਕਈ ਵਾਰੀ ਇਹੋ ਜਿਹਾ ਕਰਦੇ ਹਾਂ। ਹੋਰਾਂ ਦੀ ਮਿਹਨਤਾਂ ਦਾ ਲਾਭ ਲੈਣਾ, ਗਰੀਬਾਂ ਜਾਂ ਲੋੜਵੰਦਾਂ ਨੂੰ ਅਣਡਿੱਠਾ ਕਰਕੇ ਆਪਣੇ ਆਰਾਮ ਦੀ ਜ਼ਿੰਦਗੀ ਜਿਉਣਾ, ਕਿਸੇ ਦੇ ਹੱਕ ਨੂੰ ਖੋਹ ਕੇ ਆਪਣਾ ਫਾਇਦਾ ਕਰਨਾ। ਜਦੋਂ ਅਸੀਂ ਸਿਰਫ ਆਪਣੀ ਚਿੰਤਾ ਕਰਦੇ ਹਾਂ, ਹੋਰਾਂ ਦੇ ਨੁਕਸਾਨ ਉੱਤੇ ਆਪਣੀ ਸੁਵਿਧਾ ਬਣਾਉਂਦੇ ਹਾਂ, ਤਾਂ ਅਸੀਂ ਲੁਟੇਰਿਆਂ ਵਾਂਗ ਵਰਤਾਓ ਕਰ ਰਹੇ ਹੋਏ ਹਾਂ। ਦੂਸਰਾ, ਪਾਦਰੀ ਅਤੇ ਲੇਵੀਆਂ ਦੀ ਸੋਚ, ਜੋ ਮੇਰਾ ਹੈ ਉਹ ਮੇਰਾ ਹੀ ਰਹੇਗਾ। ਅਗਲੇ ਦੇ ਵਿਅਕਤੀ ਜੋ ਉੱਤੇ ਆਉਂਦੇ ਹਨ ਉਹ ਹਨ ਇੱਕ ਪਾਦਰੀ ਅਤੇ ਇੱਕ ਲੇਵੀਆ। ਉਹ ਮਨੁੱਖ ਨੂੰ ਵੇਖਦੇ ਹਨ ਪਰ ਕਿਸੇ ਹੋਰ ਪਾਸੇ ਲੰਘ ਜਾਂਦੇ ਹਨ। ਸ਼ਾਇਦ ਉਹ ਡਰ ਗਏ ਹੋਣ ਜਾਂ ਆਪਣੇ ਕੰਮਾਂ ਵਿੱਚ ਵਿਅਸਤ ਹਨ।
ਉਹਨਾਂ ਦੀ ਸੋਚ ਸੀ, ਮੈਂ ਆਪਣਾ ਕੰਮਾਂ ਵਿੱਚ ਲੱਗਾ ਹਾਂ, ਮੈਨੂੰ ਹੋਰ ਦੀ ਚਿੰਤਾ ਨਹੀਂ। ਅਸੀਂ ਵੀ ਕਈ ਵਾਰੀ ਇਹਨਾਂ ਵਾਂਗ ਹੋ ਜਾਂਦੇ ਹਾਂ। ਆਪਣੀਆਂ ਜ਼ਿੰਮੇਵਾਰੀਆਂ ਵਿੱਚ ਇੰਨੇ ਵਿਅਸਤ ਹੋ ਜਾਣਾ ਕਿ ਕਿਸੇ ਹੋਰ ਦੀ ਮਦਦ ਕਰਨ ਲਈ ਸਮਾਂ ਨਹੀਂ ਹੋਵੇ। ਧਰਮ ਨੂੰ ਸਿਰਫ ਮੰਦਰ ਜਾਂ ਗਿਰਜਾਘਰ ਤੱਕ ਸੀਮਤ ਕਰ ਲੈਣਾ, ਪਰ ਦਿਲ ਵਿੱਚ ਦਇਆ ਨਾ ਹੋਣਾ। ਨਿਯਮਾਂ ਦੇ ਡਰ ਨਾਲ ਜਾਂ ਆਸਲ ਕਰਕੇ ਮਦਦ ਨਾ ਕਰਨਾ, ਇਹ ਇੱਕ ਤਰ੍ਹਾਂ ਦੀ ਅਣਖਿਸੇਦੀ ਅਤੇ ਸੁਖਪਸੰਦ ਸੋਚ ਹੈ, ਜਿੱਥੇ ਅਸੀਂ ਆਪਣੇ ਲਈ ਜੀਉਂਦੇ ਹਾਂ ਪਰ ਹੋਰਾਂ ਲਈ ਨਹੀਂ। ਤੀਸਰਾ, ਸਮਾਰਟਨ ਦੀ ਸੋਚ, ਜੋ ਮੇਰਾ ਹੈ ਉਹ ਤੇਰਾ ਵੀ ਹੋ ਸਕਦਾ ਹੈ। ਫਿਰ ਆਉਂਦਾ ਹੈ ਇੱਕ ਸਮਾਰਟਨ। ਇਸ ਦਾ ਯਹੂਦੀਆਂ ਨਾਲ ਝਗੜਾ ਹੋਣ ਦੇ ਬਾਵਜੂਦ ਉਹ ਰੁਕਦਾ ਹੈ, ਜ਼ਖਮੀ ਦੀ ਮਦਦ ਕਰਦਾ ਹੈ, ਉਸ ਦੇ ਘਾਅ ਮਾਫ ਅਤੇ ਉਸ ਦੇ ਘਾਅ ਸਾਫ਼ ਕਰਦਾ ਹੈ ਅਤੇ ਉਸ ਨੂੰ ਆਪਣੇ ਗਧਾ ਤੇ ਬਿਠਾ ਕੇ ਸ਼ਰਾਧੀ ਲੈ ਜਾਂਦਾ ਹੈ। ਉਸਨੇ ਇਹ ਨਹੀਂ ਪੁੱਛਿਆ, ਇਹ ਮੇਰਾ ਦੋਸਤ ਹੈ ਜਾਂ ਦੁਸ਼ਮਣ। ਉਸਨੇ ਸਿਰਫ ਇਹ ਦੇਖਿਆ ਕਿ ਇੱਕ ਮਨੁੱਖ ਨੂੰ ਮਦਦ ਦੀ ਲੋੜ ਹੈ। ਅਸੀਂ ਵੀ ਸਮਾਰਟਨ ਵਾਂਗ ਬਣ ਸਕਦੇ ਹਾਂ। ਕਿਸੇ ਦੀ ਸਹਾਇਤਾ ਕਰਨ ਲਈ ਆਪਣੀ ਸੁਵਿਧਾ ਤੋਂ ਹਟਣਾ, ਦੁਸ਼ਮਣ ਜਾਂ ਅਣਜਾਣੇ ਲਈ ਵੀ ਦਿਲ ਵਿੱਚ ਦਇਆ ਰੱਖਣਾ, ਆਪਣਾ ਸਮਾਂ, ਪੈਸਾ ਜਾਂ ਫਲਾਨ ਕਿਸੇ ਹੋਰ ਦੀ ਮਦਦ ਲਈ ਲਗਾਉਣਾ। ਇਹ ਹੈ ਸੱਚੀ ਪਿਆਰ ਦੀ ਅਤੇ ਮਸੀਹ ਦੀ ਸੋਚ। ਸਾਨੂੰ ਆਪਣੇ ਆਪ ਨੂੰ ਪੁੱਛਣਾ ਚਾਹੀਦਾ ਹੈ। ਇਸ ਤਰ੍ਹਾਂ ਅਸੀਂ ਪੁੱਛਣਾ ਕਿ ਮੈਂ ਲੁਟੇਰਿਆਂ ਵਾਂਗ ਹਾਂ ਜੋ ਹੋਰਾਂ ਤੋਂ ਲੈ ਕੇ ਆਪਣਾ ਸੁੱਖ ਬਣਾਉਂਦਾ ਹਾਂ? ਕੀ ਮੈਂ ਪਾਦਰੀ ਜਾਂ ਲੇਵੀਆਂ ਵਾਂਗ ਹਾਂ ਜੋ ਮਦਦ ਕਰਨ ਦੀ ਥਾਂ ਅਣਡਿੱਠਾ ਕਰਨ ਜਾਂਦਾ ਹਾਂ? ਜਾਂ ਕੀ ਮੈਂ ਸਮਾਰਟਨ ਵਾਂਗ ਹਾਂ ਜੋ ਪਿਆਰ ਤੇ ਦਇਆ ਨਾਲ ਭਰਿਆ ਹੋਇਆ ਹੈ? ਅਸੀਂ ਪ੍ਰਾਰਥਨਾ ਕਰੀਏ, ਹੇ ਯੀਸ਼ੂ, ਸਾਨੂੰ ਚੰਗੇ ਸਮਾਰਟਨ ਵਾਂਗ ਦਇਆਵਾਨ, ਸਹਾਇਕ ਅਤੇ ਪਿਆਰ ਕਰਨ ਵਾਲਾ ਬਣਾ, ਤਾਂ ਜੋ ਅਸੀਂ ਤੇਰੇ ਵਾਂਗ ਜੀ ਸਕੀਏ। ਸਾਰਿਆਂ ਨੂੰ ਮੇਰੇ ਵੱਲੋਂ ਜੈ ਯੀਸ਼ੂ।